ਵੀਹ ਫਾਈਨਲ ਦੀਆਂ ਜਿਹੜੀਆਂ ਸਿਰੇ ਲੱਗੀਆਂ ਹੋਈਆਂ। ਸਰਵਿਸ ਦੇ ਦੋ ਨੰਬਰ ਕਿੱਟ 'ਚ ਨੌਜਵਾਨ ਤਿਆਰ ਆ। ਇਹ ਆ ਕਹਿੰਦੇ ਵੀ ਅੰਕੁਸ਼ ਕੋਹਲੀ ਅਮੀਨ ਵਾਲਾ, ਅਮੀਨ ਦੀ ਧਰਤੀ ਦਾ।
ਲਓ ਹੁਣ ਇੱਥੇ ਰੱਖ ਵੱਟ ਖਾਣਾ, ਵੱਟ ਖਾਣਾ ਮੇਰੇ ਵੀਰੋ, ਇਹ ਮੇਰੇ ਵੀਰੋ ਕਹਿੰਦੇ ਕਹਾਉਂਦਿਆਂ ਨੂੰ
ਆ ਵੱਟ ਖਾਣਾ, ਆ ਵੱਟ ਖਾਣਾ, ਵੱਟ ਪਾ ਦਿੰਦਾ, ਵੱਟ ਹਲਕਿਆਂ ਵਾਂਗ ਪੈਂਦਾ ਮੇਰੇ ਵੀਰੋ ਬਲਾਕਾਂ ਤੇ। ਸਿਰੇ ਦੀ ਕਹਿੰਦੇ ਤੁੰਨ ਕੇ ਬਲਾਕ ਮਾਰੀ ਆ ਮੇਰੇ ਵੀਰੋ ਵੱਢ ਖਾਣੇ ਨੇ।
ਕਿਉਂਕਿ ਪੰਜਾਬ ਵਾਲਾ ਵੀ ਇੱਕੋ ਹੀ ਖੇਡਦਾ ਉਸਤਾਦ ਆ ਮੈਚ ਦੇ ਵਿੱਚ,
ਤੇ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਇੱਕੋ ਤੇਰਾ ਲੱਖ ਵਰਗਾ।
ਬਾਕੀ ਮੋੜ ਕੇ ਜੇਬ ਵਿੱਚ ਪਾਣਾ। ਲੋ ਸਾਹਮਣੇ ਲੱਖ ਵਰਗਾ। ਏ ਆ ਏ ਆ ਏ ਆ ਸਵਾਦ
ਇੱਕੀ ਤੇਈ ਹੋ ਗਏ।
ਇੱਕੀ ਤੇਈ।
ਮੈਂ ਦੱਸਿਆ ਵੀ ਇਹ ਗੁੜਗਾਉਂ ਹੋਸਟਲ ਵਾਲੇ ਆ, ਕੋਈ ਵੀ ਕਰ ਸਕਦੇ ਆ, ਕਿੱਥੋਂ ਵੀ ਮੈਚ ਮੋੜਦੇ ਆਉਂਦੇ ਆ।
ਮੋੜ ਸਕਦੇ ਆ ਮੈਚ। ਚੱਲ ਵੀ ਮੁੰਡਿਆ, ਲੋ ਦੂਜੇ ਪਾਸੇ ਬੱਲੇ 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 ਏ ਠਾ ਜਿਹੜੇ ਛੇ ਬਲਾਕ ਲੱਗਦੀ ਨਾ ਸਿਰਾ ਹੀ ਸਿਰਾ।
ਆਏ ਹਾਏ ਹਾਏ ਹਾਏ, ਬੱਲੇ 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 ਬੱਲੇ, ਵਾਹ ਵਾਹ ਬਾਈ, ਹੁਣ ਰੋਹਿਤ ਮਾਰ ਗਿਆ ਬਾਲ, ਸਿਰੇ ਹੀ ਲੱਗ ਜਾਣਾ ਦੀ ਵੱਢ ਖਾਣਿਆ।
ਚੌਵੀ ਇੱਕੀ
ਚੌਵੀ ਇੱਕੀ, ਚੌਵੀ ਇੱਕੀ ਮੈਚ ਦੇ ਕਹਿੰਦੇ ਪੁਆਇੰਟ ਹੋ ਗਏ ਨੇ। ਪਰ ਮੈਂ ਦੇਖਦਾ ਵੀ ਸਰਵਿਸ ਤੇ ਵੀ ਕਹਿੰਦੇ ਰੋਹਿਤ ਤੇ ਤਿਆਰ ਆ। ਕੱਪ ਵੱਡਾ ਚੱਲਦਾ ਨੌ ਲੱਖੇ ਦੇ ਵਿੱਚ। ਬਾਈ ਦਲਜੀਤ ਉਹਨਾਂ ਦਾ ਕਹਿੰਦੇ ਧੰਨਵਾਦ ਆ, ਐਨ ਸਿਰੇ ਹੀ ਲਾਤਾ ਮੇਰੇ ਪੰਜਾਬੀ ਵੀਰੋ।
ਸਿਰਾ ਸਿਰਾ। ਹਾਏ ਹਾਏ ਹਾਏ, ਬਾਈ ਚੌਵੀ, ਦੋ ਪੁਆਇੰਟਾਂ ਦੀ ਉਹ ਗੱਲ ਆ, ਦੋ ਪੁਆਇੰਟਾਂ ਦੀ।
ਇੱਥੇ ਆਏ ਹਾਏ ਹਾਏ, ਬਾਈ ਚੌਵੀ
ਪਰ ਸਰਵਿਸ ਸਰਵਿਸ ਮੇਰੇ ਵੀਰੋ ਆਈ ਹੈ। ਅਰੇ ਪਹਿਲਾ ਸੈੱਟ ਲੱਗਿਆ ਮੇਰੇ ਵੀਰੋ ਕੁੱਕੜ ਸੋਏ ਜੀ,
ਸਰਵਿਸ ਵੀ ਕਹਿੰਦੇ ਕੁੱਕੜ ਸੋਏ ਵਾਲੇ ਹਰਦੀਪ ਦੀ ਆ। ਹਰਦੀਪ ਐ ਦੇਖ ਮੋਟਰਸਾਈਕਲਾਂ ਵੱਲ ਨੂੰ ਨੌਜਵਾਨਾਂ ਚਾਰ ਦਿੱਤੇ ਜਾਣੇ ਆ,
ਐਨ ਚਾਰ ਖੜੇ ਆ।
ਚਾਰਾਂ ਚੋਂ ਐ ਨਹੀਂ ਪਤਾ ਇੱਕ ਤੇ ਤੇਰਾਂ ਨੌ ਲਿਖਿਆ ਹੋਵੇ।
ਇਹ ਬਲਾਚੌਰ ਨਵਾਂ ਸ਼ਹਿਰ ਵੱਲ ਨੂੰ ਮੁੱਕਦਾ ਹੀ ਜਾਊਗਾ।
ਇਹ
ਇਹ ਤਰਾਰਿਆ ਪਾਸਾ। ਆਏ ਹਾਏ ਹਾਏ,
ਹਾਏ ਹਾਏ ਹਾਏ, ਸੈੱਟ ਸਮਾਪਤ ਤੇ ਪਹਿਲੇ ਸੈੱਟ ਤੋਂ ਮੇਰੇ ਵੀਰੋ ਮੱਡ ਕਿੰਗ ਸਾਗਰ ਬਾਈ ਉਹਨਾਂ ਦੀ ਟੀਮ ਕਮਾਲ ਕਰ ਗਈ ਹੈ, ਚੰਨੇ ਉਹਨਾਂ ਦੀ। ਔਰ ਮੈਂ ਦੇਖਣਾ ਪਹਿਲੇ ਸੈੱਟ ਤੇ ਗੱਲ ਜਿਹੜੀ ਟਿਕਾਣੇ ਲਾਤੀ ਮੇਰੇ ਵੀਰੋ। ਔਰ ਬਹੁਤ ਬਹੁਤ ਧੰਨਵਾਦ ਸਾਰੇ ਨੌ ਲੱਖ ਵਾਲੇ ਯਾਰਾਂ ਦਾ ਵੀ ਦੁਨੀਆ ਦੇ ਵਿੱਚ ਗੱਲਾਂ ਕਰਾਤੀਆਂ ਮੇਰੇ ਵੀਰੋ ਨੌ ਲੱਖੇ ਪਿੰਡ
ਔਰ ਬਾਈ ਸਾਡਾ
ApnaPunjab ਸੱਤ ਸੌ ਚੁਰਾਨਵੇਂ।
ਦੀਆਂ ਵੀ ਐਨ ਕਿੱਥੇ ਕਿ ਨੌ ਲੱਖਾਂ ਪਿੰਡ ਪੈਂਦਾ ਮੇਰੇ ਵੀਰੋ, ਹਿਮਾਚਲ ਤੱਕ ਦਿੱਲੀ ਤੱਕ ਦੇ ਬੰਦਿਆਂ ਨੂੰ ਮੇਰੇ ਵੀਰੋ ਇਹਨਾਂ ਲੋਕੇਸ਼ਨ ਤੇ ਪਤਾ ਲੱਗਦਾ ਵੀ ਐਨ ਨੌ ਲੱਖਾ ਜਦੋਂ ਭਰਦੇ ਆ ਲੋਕੇਸ਼ਨ ਤੇ ਵੀ ਐਨ ਠਾਹ ਲੋਕੇਸ਼ਨ ਨਿਕਲਦੀ ਆ ਪਿੰਡ ਦੀ।
ਔਰ ਸਰਚਾਂ ਮਰਵਾਤੀਆਂ ਕਹਿੰਦੇ ਦੁਨੀਆ ਤੋਂ ਮੇਰੇ ਵੀਰੋ।
ਇਹ ਬਾਈ ਦਲਜੀਤ ਹੋਣਾ ਨੇ ਔਰ ਦੁਨੀਆ ਦੇ ਨਕਸ਼ੇ ਤੇ ਮਸ਼ਹੂਰ ਕਰਤਾ, ਇੱਕ ਕੱਪ ਕਰਾ ਕੇ ਮੇਰੇ ਵੀਰੋ, ਇੱਕ ਖੇਡ ਮੇਲਾ ਕਰਾ ਕੇ ਦੁਨੀਆ ਨੂੰ ਦੱਸਤਾ ਮੇਰੇ ਵੀਰੋ। ਸਰਦਾਰ ਜੋਰਾ ਸਿੰਘ ਸਪੋਰਟਸ ਕਲੱਬ ਨੌ ਲੱਖਾ ਐਨ ਮੇਰੇ ਵੀਰੋ ਟੌਪ ਦਾ ਕੱਪ ਕਰਾਉਂਦੇ ਆ ਵੀਰ। ਦੇਖਦੇ ਆ ਵੀ ਦੂਜਾ ਸੈੱਟ ਆ, ਰੋਟੇਸ਼ਨ ਭਰੋ ਬਾਈ ਦੁਬਾਰ ਤੋਂ, ਔਰ ਦੂਜੇ ਸੈੱਟ ਦੀ ਗੱਲ ਜਿਹੜੀ ਵੱਖਰੀ ਹੋਵੇਗੀ, ਦੂਸਰੇ ਸੈੱਟ ਦੀ ਗੱਲ ਜਿਹੜੀ ਵੱਖਰੀ ਹੋਵੇਗੀ ਮੇਰੇ ਪੰਜਾਬੀ ਵੀਰੋ। ਮੈਚ ਵੀ ਪੂਰਾ ਟੌਪ ਦਾ, ਪ੍ਰਬੰਧ ਵੀ ਟੌਪ ਦੇ, ਸੰਗਤ ਪੂਰੀ ਖੁਸ਼ ਆ।
ਆ ਗਏ ਨੇ ਟੀਮਾਂ।
ਔਰ ਰਮਨ ਬਾਈ ਆ ਸਾਡਾ, ਕਹਿੰਦਾ ਲਾਈਨਮੈਨ ਤੇ ਬੈਠੀ ਆ, ਰਵੀ ਬੈਠਾ, ਮਾਨਤ ਬੈਠਾ, ਇਹਨਾਂ ਦੇ ਲਈ ਪੰਜ ਸੌ ਹੈ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਹੈ। ਔਰ ਇਹ ਮਾਣ ਬਖਸ਼ਦਾ ਬਾਈ ਸਾਡਾ ਮੇਰੇ ਵੀਰੋ ਰਮਨ ਬਾਈ ਨੌ ਲੱਖ ਵਾਲਾ, ਦਿਲੋਂ ਧੰਨਵਾਦ ਹੈ। ਦਲਜੀਤ ਬਾਈ ਉਹਨਾਂ ਦਾ ਧੰਨਵਾਦ ਹੈ ਮੇਰੇ ਵੀਰੋ।
ਦਿਲੋਂ ਧੰਨਵਾਦ। ਉਦੋਂ ਪੰਜ ਪੰਜ ਸੌ ਦੇ ਵੱਡੇ ਸਤਿਕਾਰ ਨੇ ਚਾਰੋਂ ਰੈਫਰੀਆਂ ਦੇ ਲਈ, ਚਾਰੋਂ ਬੁਲਾਰੇ ਮੇਰੇ ਵੀਰੋ, ਗਗਨ ਪੈਮੇ ਵਾਲਾ, ਲਵਲੀ ਦਾਸ, ਕਾਸ਼, ਇਹ ਕਹਿੰਦੇ ਵੀ ਅੱਠ ਹਜ਼ਾਰ ਦੀ ਮਾਇਆ, ਸੌਰੀ ਮੇਰੇ ਵੀਰੋ ਚਾਰ ਹਜ਼ਾਰ ਦੀ ਮਾਇਆ, ਚਾਰ ਹਜ਼ਾਰ ਰੁਪਇਆ ਮੇਰੇ ਵੀਰੋ ਇਹ ਮਾਨ ਸਤਿਕਾਰ ਆ ਬਾਈ ਵੱਲੋਂ, ਬਹੁਤ ਬਹੁਤ ਧੰਨਵਾਦ ਆ। ਔਰ ਦਿਲੋਂ ਸਤਿਕਾਰ ਆ ਵੀ ਚਾਰ ਹਜ਼ਾਰ ਰੁਪਇਆ ਇਹ ਅੱਠ ਬੰਦਿਆਂ ਨੂੰ ਪੰਜ ਪੰਜ ਸੌ ਦੇ ਵੱਡੇ ਸਤਿਕਾਰ ਨੇ। ਲਓ ਸਾਹਮਣੇ ਅਮਨ ਮੇਰੇ ਵੀਰੋ ਕਰਵਾਉਂਦਾ ਆ ਸਰਵਿਸ ਦੂਜੇ ਪਾਸੇ। ਹਾਂ ਕਿਆ ਬਾਤ ਆ,
ਹਾਂ, ਏ ਇੱਥੇ, ਏ
ਕਿਆ ਬਾਤ ਆ, ਇਹ ਐ
ਇੱਥੇ ਦੇਖ ਪਟਾਕੇ ਪੈਂਦੇ, ਦੇਖ ਪਟਾਕੇ ਪੈਂਦੇ।
ਦੇਖ ਟੱਚ ਟੱਚ ਬੜੀ ਭੈੜੀ ਕੱਢੀ ਆ ਮੁੰਡੇ ਨੇ, ਬੜੀ ਕਮਾਲ ਦੀ ਟੱਚ ਔਰ ਕੱਢੀ ਆ।
ਔਰ ਇੱਕ ਬੰਦਾ ਫੀਲ ਕਰੋ ਮੇਰਾ ਵੀਰ, ਬੇਨਤੀ ਆ ਸਾਡੀ, ਇੱਕ ਖਿਡਾਰੀ ਅਪੀਲ ਕਰੂਗਾ ਬਈ ਕੈਪਟਨ, ਬੇਨਤੀ ਆਇਆ ਸਾਡੀ, ਇਹ ਗੱਲ ਆਪਾਂ ਕੱਲ ਤੋਂ ਹੀ ਬੋਲਦੇ ਆ ਵੀ ਇੱਕ ਖਿਡਾਰੀ ਕੈਪਟਨ ਨੂੰ ਇਹਨੂੰ ਰੈਫਰੀ ਨੂੰ ਅਪੀਲ ਕਰ ਸਕਦਾ ਵੀ ਬਾਈ ਏਦਾਂ ਨਹੀਂ ਏਦਾਂ, ਇਹ ਬੇਨਤੀ ਆ ਬਾਈ ਸਾਡੀ। ਔਰ ਪਟਾਕੇ ਵੀ ਪੈ ਰਹੇ ਆ ਮੇਰੇ ਵੀਰੋ, ਮੈਚ ਦੇ ਵਿੱਚ ਵੀ ਉਦਾਂ ਵੀ ਭਰਾਵਾਂ ਨੇ ਰੰਗ ਬੰਨਿਆ ਹੋਇਆ ਨੌ ਲੱਖ ਦੇ ਕੱਪ ਤੇ।
ਲਓ ਹਾਂ ਲੈ ਵੀ ਕਾਸ਼, ਉਧਰੋਂ ਪਟਾਕੇ ਪੈ ਰਿਹਾ, ਇਧਰੋਂ ਕਾਕੇ ਖਹਿ ਰਿਹਾ। ਦੇਖ ਨੌ ਲੱਖੇ ਦੇ ਵਿੱਚ ਉਧਰੋਂ ਪਟਾਕੇ ਪੈ ਰਿਹਾ,
ਇਧਰੋਂ ਕਾਕੇ ਖਹਿ ਰਹੇ ਆ।
ਕਾਕੇ ਖਹਿ ਰਿਹਾ। ਚੈੱਕ ਆਊਟ ਮੇਰੇ ਵੀਰੋ, ਪੁਆਇੰਟ ਜਿਹੜਾ ਫੇਰ ਉਹ ਜੁੜ ਗਿਆ ਇਸ ਨੇ ਮੱਲ ਕਿੰਗਸ ਦੇ ਖਾਤੇ।
ਬਾਈ ਜੀ, ਹਵਾ ਹਵਾ 'ਚ ਉੱਡ ਜਾਂਦੇ ਨੇ, ਹਵਾ 'ਚ ਹਵਾ 'ਚ ਗੱਲਾਂ ਹੁੰਦੀਆਂ ਨੇ।
ਗੱਲਾਂ ਬਾਤਾਂ ਕਹਿੰਦੇ ਸਿਰੇ ਲੱਗੀਆਂ ਹੋਈਆਂ।
ਅੱਛਾ,
ਬਹੁਤ ਵੱਡੀ ਮੁਬਾਰਕਬਾਦ ਆ ਪਿੰਡ ਵਾਲਿਆਂ ਨੂੰ, ਇੱਕ ਇੱਕ ਰੁਪਈਆ ਲਾਇਆ ਰਾਹ ਸਾਰਿਆਂ ਮੇਰੇ ਵੀਰੋ।
ਔਰ ਰੈਫਰੀਆਂ ਦੇ ਲਈ ਵੀ ਮੇਰੇ ਵੱਲੋਂ ਪੰਜ ਪੰਜ ਸੌ ਦੇ ਇਹ ਮਾਣ ਸਤਿਕਾਰ ਜਿਹੜੇ ਦਲਜੀਤ ਬਾਈ ਨੇ ਪਹੁੰਚੇ ਕੀਤੇ ਆ, ਬਹੁਤ ਬਹੁਤ ਧੰਨਵਾਦ ਹੈ। ਔਰ ਮੇਰੇ ਵੀਰੋ ਦਾਸ ਦੇ ਲਈ ਤੇ ਨਾਲ ਮੇਰੇ ਵੀਰੋ ਉਸਤਾਦ ਮਿੰਟੂ ਰਾਜਗੜ੍ਹ ਦੇ ਲਈ, ਲਵਲੀ ਭਾਜੀ ਦੇ ਲਈ।
ਅਰੇ ਮੇਰੇ ਵੀਰੋ, ਮਾਨ ਸਤਿਕਾਰ ਜਿਹੜੇ ਪੰਜ ਪੰਜ ਸੌ ਦੇ ਪੌਦੇ ਕੀਤੇ ਆ ਤਿੰਨੋਂ ਬੁਲਾਰਿਆਂ ਦੇ ਲਈ ਔਰ ਦਿਲੋਂ ਸਤਿਕਾਰ ਹੈ। ਚੱਲ ਵੀ ਬਈ ਕਰਾ ਸਰਵਿਸ ਸ਼ੇਖੋ ਨੌਜਵਾਨਾਂ
ਚੂੜ ਮਾਜਰੇ ਦੀ ਧਰਤੀ ਦਾ ਚੂੜ ਮਾਜਰਾ ਪਿੰਡ ਹੈ। ਹੁਣ ਦੇਖਦੇ ਆ ਦੂਜੇ ਪਾਸੇ
ਸਾਹਿਲ,
ਇਹ ਮੁਕੇਸ਼ ਹੈ ਲਿਬਰੋ। ਇੱਕ ਗੱਲ ਦੇਖਦਾ ਜੀਤ ਬਾਈ, ਦੋਵੇਂ ਟੀਮਾਂ ਫਾਈਨਲ ਖੇਡਦੀਆਂ, ਜਿਹੜੇ ਲਿਬਰੋ ਖੇਡਦੇ ਇੱਕੋ ਪਿੰਡ ਦੇ ਨੇ ਦੋਵੇਂ ਟੀਮਾਂ 'ਚ। ਜਿਹੜੇ ਲਿਬਰੋ ਖੇਡਦੇ ਆ ਇੱਕੋ ਪਿੰਡ ਦੇ ਆ, ਇਹਨਾਂ ਦਾ ਸਾਕਰਾ ਹੀ ਪਿੰਡ ਆ ਮੇਰੇ ਵੀਰੋ ਦੋਨੋਂ ਲਿਬਰੋਆਂ ਦਾ। ਇੱਕ ਪਾਸੇ ਮੁਕੇਸ਼ ਆ, ਦੂਜੇ ਪਾਸੇ ਸੈਟੀ ਆ, ਤੇ ਦੋਨੋਂ ਲਿਬਰੋ ਮੇਰੇ ਵੀਰੋ ਇੱਕੋ ਪਿੰਡ ਦੇ ਆ। ਔਰ ਅੱਜ ਗੱਲਾਂ ਬਾਤਾਂ ਜਿਹੜੀਆਂ ਸਹੀ ਲੱਗੀਆਂ ਹੋਈਆਂ। ਔਰ ਜਿਹੜੇ ਵੀਰ ਮੇਰੇ ਕੰਧ ਬਣਾਈ ਖੜਿਆ ਸਟੇਜ ਦੇ ਮੂਹਰੇ, ਬੇਨਤੀ ਉਹਨਾਂ ਨੂੰ ਮੇਰਾ ਵੀਰ ਬਣਦਾ ਸਾਈਡ ਤੇ ਹੋ ਜਾਣਗੇ ਵੀ ਬਾਈ ਕਹਿੰਦੇ ਵੀ ਪਿੱਛੇ ਵਾਲੇ ਵੀਰਾਂ ਨੂੰ ਕੁਝ ਨਹੀਂ ਦਿਖ ਰਿਹਾ। ਵਾਹ ਵਾਹ ਬਾਈ
ਹਾਏ ਹਾਏ ਹਾਏ, ਵਾਹ ਉਹ ਜੋਗੀ ਜੋਗੀ ਮੇਰੇ ਵੀਰੋ ਸਿਰਾ ਹੀ ਲਾ ਰਿਹਾ ਔਰ ਪਹਿਲਾ ਸੈੱਟ ਜਿੱਤਿਆ ਮੱਟ ਕਿੰਗ ਆਸਟ੍ਰੇਲੀਆ ਦੀ ਟੀਮ ਨੇ ਮੇਰੇ ਵੀਰੋ।
ਜੋਗੀ
ਔਰ ਮੈਂ ਦੇਖਦਾ ਵੀ ਤਿੰਨ ਦੋ ਪੁਆਇੰਟ ਨੇ ਆਹ ਸੈੱਟ ਦੇ ਵਿੱਚ ਮੁੰਡੇ ਗੜਗਾਓ ਉਸ ਵਾਲੇ ਕੁਝ ਨਾ ਕੁਝ ਕਰਨਗੇ, ਗੱਲ ਇਹ ਵੀ ਪੱਕੀ ਹੈ। ਤਿੰਨ ਦੋ ਹੋ ਚੁੱਕੇ ਨੇ। ਚੱਲ ਵੀ ਬਾਈ ਕਰਾ ਸਰਵਿਸ।
ਲਓ ਸਰਵ ਜਿਹੜੀ ਆਉਣ ਵੱਜ ਗਈ ਮੇਰੇ ਪੰਜਾਬੀ ਨੂੰ। ਦੂਜੇ ਪਾਸੇ ਤੋਂ ਮੈਂ ਦੇਖਦਾ ਵੀ ਤਿੰਨ ਬਰਾਬਰ ਹੋ ਗਏ ਆ ਵੀ ਮੈਚ ਦੇ ਪੁਆਇੰਟ ਜਿਹੜੇ ਉਹ ਤਿੰਨ ਬਰਾਬਰ ਤਿੰਨ ਨਾਲ ਹੋ ਗਏ ਆ।
ਤਿੰਨ ਨਾਲ
ਚੱਲ ਵੀ ਮੇਰਾ ਵੀਰ ਪ੍ਰਿੰਸ ਖਿਡਾਰੀ ਤਿਆਰ ਆ ਖੇਡ ਦੇ ਮੈਦਾਨ ਦੇ ਵਿੱਚ। ਲਲੇਹੜੀਆ ਜੋਧ ਵੀ ਆਇਆ, ਉਹਦਾ ਵੀ ਧੰਨਵਾਦ ਆ ਮੇਰੇ ਵੀਰੋ, ਆਨੰਦ ਮਾਣਦੇ ਆ। ਔਰ ਦੇਖਦੇ ਆ ਸਾਹਮਣੇ ਪ੍ਰਿੰਸ, ਮੌਕਾ ਪੜ ਗਿਆ। ਆਏ ਹਾਏ ਹਾਏ, ਟੱਪਾ ਬਾਈ ਅੰਤਾਂ ਚ ਪਿਆ।
ਇੱਥੇ ਰੱਖਾ ਇੱਕ ਹਜ਼ਾਰ।
ਇੱਕ ਹਜ਼ਾਰ ਆ ਨੌ ਲੱਖ ਵਾਲੇ ਵੀਰਾਂ ਵੱਲੋਂ, ਸਰਦਾਰ ਜੋਰਾ ਸਿੰਘ ਸਪੋਰਟਸ ਕਲੱਬ ਨੌ ਲੱਖੇ ਵੱਲੋਂ ਮੇਰੇ ਵੀਰੋ ਇੱਕ ਹਜ਼ਾਰ ਆ। ਮੈਂ ਹੀ ਆਉਣਾ ਬਾਈ ਲੈ ਵੀ ਆਕਾਸ਼ ਤੂੰ ਪੁਆਇੰਟਾਂ ਦੇ ਜੋੜ ਦੇਈ। ਪਰ ਬਾਈ ਕਹਿੰਦੇ ਵੀ ਮਾਇਆ ਦੇ ਹੁਣ ਖੁੱਲੇ ਗੱਫੇ ਲੱਗਣੇ ਆ ਅਮਰੀਕਾ ਵਾਲੇ ਭਰਾ, ਐਨ ਕਹਿੰਦੇ ਆਨੰਦ ਮਾਣਦੇ ਆ ਮੇਰੇ ਵੀਰੋ।
ਹਾਂ, ਔਰ ਮੈਂ ਦੇਖਦਾ ਵੀ ਪੁਆਇੰਟ ਦੱਸਿਓ ਬਾਈ।
ਲਓ ਸਾਹਮਣੇ ਮੇਰੇ ਵੀਰੋ ਸੂਰਜ ਆ ਗਿਆ ਮਥੁਰਾ ਵਾਲਾ, ਇਹਨੇ ਇੱਕ ਹਜ਼ਾਰ ਰੁਪਇਆ ਪਹਿਲਾਂ ਪ੍ਰਾਪਤ ਕੀਤਾ, ਬੜੀ ਕਮਾਲ ਦੀ ਭੈੜੀ ਬਾਲ ਡੈਡ ਕੀਤੀ ਆ। ਲਓ ਸਰਵਿਸ ਤੇ ਤਿਆਰ ਬਰ ਤਿਆਰ ਆ ਗੁੜਗਾਉਂ ਹੋਸਟਲ ਦੀ ਟੀਮ ਤਰਫੋਂ।
ਦੂਜੇ ਪਾਸੇ ਵਾਹ ਉਹ ਮੁੰਡਿਆ,
ਹਾਂ ਐਨ ਸਤਾਰਾਂ ਨੰਬਰ ਕਿੱਟ ਤੇ ਮੁੰਡਾ, ਇਹ ਵੀ ਇਨਕਮ ਟੈਕਸ ਆ। ਪੁਆਇੰਟ ਕਹਿੰਦੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ।
ਚੱਲ ਵੀ ਮੁੰਡਿਆ ਕਰਾ ਸਰਵਿਸ। ਔਰ ਦੂਜਾ ਸੈੱਟ ਲੱਗਿਆ ਮੇਰੇ ਵੀਰੋ, ਬਿਗ ਫਾਈਨਲ ਮੈਚ ਚੱਲਦਾ। ਔਰ ਇਧਰੋਂ ਦੇਖਦੇ ਆ ਸਰਵਿਸ ਖਰਾਬ ਆ।
ਇੱਥੇ ਰੱਖ ਲੈ ਯਾਰ ਭਾਣੇ ਵਾਲੀ ਆਕਾਸ਼। ਜੇ ਮੇਰੇ ਵੀਰੋ ਪਲੱਸ ਦੇ ਨਿਸ਼ਾਨ ਮੇਰੇ ਵੀਰੋ ਪਹਿਲੇ ਦੂਜੇ ਨਾਮ ਤੇ ਲਾਏ ਆ ਬਾਈਆਂ ਨੇ। ਬਾਈ ਕਹਿੰਦੇ ਪਹਿਲਾ ਨਾਮ ਦੋ ਲੱਖ ਸੱਠ ਹਜ਼ਾਰ ਹੋ ਗਿਆ। ਤਾੜੀ ਜ਼ੋਰਦਾਰ ਮਾਰ
ਜ਼ੋਰਦਾਰ।
ਦੋ ਲੱਖ ਸੱਠ ਹਜ਼ਾਰ ਤੇ ਦੂਜਾ ਨਾਮ ਇੱਕ ਲੱਖ ਸੱਠ ਹਜ਼ਾਰ, ਦਸ ਦਸ ਹਜ਼ਾਰ ਵਧਾਤਾ ਮੇਰੇ ਵੀਰੋ। ਵੀ ਐਨ ਗੱਲਾਂ ਬਾਤਾਂ ਸਿਰੇ ਨੇ ਚੱਲਦੇ ਮੈਂ ਦੀਆਂ। ਚਾਰ ਲੱਖ ਵੀਹ ਹਜ਼ਾਰ ਜਿਹੜਾ ਪ੍ਰਾਈਜ਼ ਪ੍ਰਾਈਜ਼ ਦਾ ਹੋ ਗਿਆ ਐਨ ਮੇਰੇ ਵੀਰੋ ਚੱਲਦੇ ਮੈਚ ਵਿੱਚ। ਐਨ ਮੇਰੇ ਵੀਰੋ ਦੋ ਲੱਖ ਸੱਠ ਹਜ਼ਾਰ, ਇੱਕ ਲੱਖ ਸੱਠ ਹਜ਼ਾਰ ਦਾ ਇਹ ਪਹਿਲੇ ਦੂਜੇ ਨਾਮ ਦਾ ਮੈਚ ਆ। ਸਰਵਿਸ ਮੈਂ ਦੇਖਦਾ ਕਮਾਲ ਦੀ।
ਲਓ ਸਾਹਮਣੇ ਆਏ ਹਾਏ ਹਾਏ ਸਚਿਨ।
ਹਾਏ ਹਾਏ ਹਾਏ, ਸਚਿਨ ਸਚਿਨ ਕਰ ਗਿਆ ਕਮਾਲ। ਪੁਆਇੰਟ ਕਹਿੰਦੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ ਗੱਭਰੂ। ਕੋਈ ਨਾ ਭਾਈ ਅਮਨ ਜੀ, ਦੇਖੋ ਮਾਇਆ ਵੀ ਤੁਹਾਡੇ ਲਈ ਲਵਾ ਰਹੇ ਆ। ਹਾਂ ਕੋਈ ਗੱਲ ਨਹੀਂ ਬਾਈ, ਇੱਕ ਹੀ ਮੈਚ ਆ, ਆਹੀ ਆ ਹੁਣ ਖੇਡ ਲੋ।
ਆਹੀ ਆ ਸਾਡੇ ਕੋਲ ਵੀ, ਤੁਹਾਡੇ ਕੋਲ ਵੀ ਆਹੀ ਆ, ਹੁਣ ਕੰਮ ਚੱਲਣ ਦੋ। ਲਓ ਸਾਹਮਣੇ ਇੱਥੇ ਹਾਏ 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 ਹਾਏ।
ਹਾਏ ਹਾਏ, ਇਧਰ ਵਾਲੇ ਬਾਈ ਦਾ ਵੱਜੀ ਆ ਖੋਂਬਾ, ਇਹ ਬਾਈ ਦਾ ਲੱਗੀ ਆ।
ਇੱਕ ਹਜ਼ਾਰ ਰੁਪਇਆ ਐਕਸ਼ਨ ਤੋਂ ਖੁਸ਼ ਹੋਏ ਮੇਰੇ ਵੀਰੋ ਨੌ ਲੱਖ ਵਾਲੇ ਸਾਰੇ ਭਰਾਵਾਂ ਵੱਲੋਂ ਦਲਜੀਤ ਬਾਈਆ ਯੂ ਐਸ ਵਾਲਾ, ਲਾਡੀ ਗੋਸਾ, ਮਨਿੰਦਰ ਮੱਟੋ, ਸਾਡੇ ਬਲਦੇਵ ਸਿੰਘ ਜੀ ਯੂ ਐਸ ਵਾਲੇ ਔਰ ਮੇਰੇ ਵੀਰੋ ਵੱਡੇ ਸਤਿਕਾਰ ਆ ਐਕਸ਼ਨ ਤੋਂ ਖੁਸ਼ ਹੋ ਕੇ ਜਤਿੰਦਰ ਬਾਈਆ ਸਾਡਾ ਅਮਰੀਕਾ ਵਾਲਾ, ਇਹਨਾਂ ਵੱਲੋਂ ਕਹਿੰਦੇ ਵੱਡੇ ਪਿਆਰ ਨੇ।
ਬਚਾਓ ਰੱਖਣਾ ਪੈਂਦਾ ਜੀ ਬਾਲ ਤੋਂ, ਕੈਮਰੇ ਦਾ ਵੀ ਬਚਾਓ ਰੱਖਣਾ ਪੈਂਦਾ।
ਆਹ ਮੁੰਡੇ ਦੇ ਲਈ ਜਿਹਨੇ ਸਰਵਿਸ ਕਰਾਉਣੀ ਹੈ। ਲਓ ਮੈਂ ਦੇਖਦਾ ਹੁਣ ਖਰਾਬ ਸਰਵਿਸ ਤੇ ਪੁਆਇੰਟ ਜਿਹੜਾ ਜੁੜਦਾ ਹੋਇਆ ਉਹ ਮੇਰੇ ਪੰਜਾਬੀ ਵੀਰੋ ਇਸ ਸਮੇਂ ਮੱਡ ਕਿੰਗ ਦੇ ਲਈ।
ਬਾਅਦ ਕਿੰਗ ਟੀਮ ਦੇ ਰਮਨ ਬਾਈਆ ਨੌ ਲੱਖ ਵਾਲਾ ਵੀ ਜਦੋਂ ਟੈਕਲੇ ਤੇ ਕਹਿੰਦਾ ਖਿਡਾਰੀ ਟੱਪਾ ਪਾਊਗਾ ਵੀ ਮਾਨ ਸਰਕਾਰ ਵੱਧ ਚੜ ਕੇ ਕਰਾਂਗੇ ਮੇਰੇ ਵੀਰੋ ਪੰਪ ਸੋਰੇ। ਲਓ ਸਾਹਮਣੇ ਸਰਵਿਸ ਤੇ ਮੁੰਡਾ ਸਚਿਨ ਮੇਰੇ ਵੀਰੋ ਤਿਆਰ ਆ, ਦੂਜੇ ਪਾਸੇ ਮੁੰਡਾ ਸਾਹਿਲ। ਬੱਲੇ ਬੱਲੇ ਬੱਲੇ, ਆਏ ਹਾਏ ਹਾਏ ਹਾਏ, ਇਹ ਇੱਥੇ
ਓ ਬਾ ਓ ਬਾਈ ਯਾਰ, ਆ ਵੀ ਲਿਟਦਾ ਹੀ ਫਿਰਦਾ, ਆ ਵੀ ਲਿਟਦਾ ਹੀ ਫਿਰਦਾ ਇਧਰੋਂ। ਹਾਏ ਹਾਏ ਹਾਏ, ਦੇਖੋ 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 ਕਹਿੰਦੇ ਕਰ ਗਿਆ ਪੁਆਇੰਟ ਦਾ ਵਾਧਾ ਮੇਰੇ ਵੀਰੋ।
ਲੇਟਦਾ ਹੀ ਫਿਰਦਾ ਹੈ। ਸੇਖੋ
ਪਰ ਮੈਂ ਦੇਖਦਾ ਦੂਜੇ ਪਾਸੇ ਸਚਿਨ ਤਿਆਰ ਆ ਸਰਵਿਸ ਕਰਵਾਉਣ ਦੇ ਲਈ। ਪੁਆਇੰਟ ਜਿਹੜੇ ਚੱਲਦੇ ਮੈਂ ਦੇ ਬੋਲੀ ਨੇ ਵੀ ਕਾਸ਼ ਅੱਠ ਸੱਤ।
ਅੱਠ ਸੱਤ।
ਲਓ ਲਾਈਨ ਕੱਟ,
ਸਾਹਮਣੇ ਲੈਣ ਕਾ ਅੱਠ ਬਰਾਬਰ, ਅੱਠ ਅੱਠ ਬਰਾਬਰ ਹੋ ਗਏ ਆ।
ਅੱਠ ਬਰਾਬਰ ਕਹਿੰਦੇ ਚੱਲਦੇ ਮੈਂ ਦੇ ਪੁਆਇੰਟ ਹੋ ਗਿਆ। ਤਾਂ ਮੈਂ ਦੇਖਦਾ ਵੀ ਹਰਦੀਪ ਆਇਆ ਕੋਕਰ ਸੂਏ ਵਾਲਾ, ਸਰਵਿਸ ਡੈਡ ਕਾ ਦੇ ਇੱਕ ਹਜ਼ਾਰ ਰੁਪਿਆ ਮੇਰੇ ਵੀਰੋ ਨੌ ਲੱਖ ਵਾਲੇ ਯਾਰਾਂ ਵੱਲੋਂ।
ਲੈ ਵੀ ਵੱਧ ਖੜੇ ਇੱਕ ਹਜ਼ਾਰ ਦੀ ਸਰਵਿਸ। ਸਾਰੇ ਇਧਰੋਂ ਦੇਖਦੇ ਵਾਹ ਓ ਬਾਈ, ਹਾਂ
ਹਾਏ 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 ਹਾਏ। ਉਧਰ ਵੀ ਕਹਿੰਦੇ ਸੇਖੂ ਹੋਣੇ ਨੇ ਮੇਰੇ ਵੀਰੋ, ਕਮਾਲ ਦੀਆਂ ਬਾਲਾਂ ਡੈਡ ਕਰ ਰਿਹਾ ਸੇਖੂ ਨੇ ਮੇਰੇ ਪੰਜਾਬੀ ਵੀਰੋ। ਔਰ ਗੱਲਾਂ ਬਾਤਾਂ ਕਹਿੰਦੇ ਸਰੇ ਇੱਕ ਹਜ਼ਾਰ ਰੁਪਿਆ ਕਹਿੰਦੇ ਸੇਖੂ ਦੇ ਲਈ ਆ ਬਾਈਆਂ ਵੱਲੋਂ ਮੇਰੇ ਵੀਰੋ। ਔਰ ਕਮਾਲ ਦੀ ਖੇਡ ਕਹਿੰਦੇ ਸੇਖੂ ਨੇ ਦਿਖਾਈ ਆ ਖੇਡ ਮੇਲੇ ਦੇ। ਚੱਲ ਵੀ ਨੌਜਵਾਨਾਂ, ਅਮਰ ਮੇਰੇ ਵੀਰੋ ਤਿਆਰ ਆ ਸਰਵਿਸ ਕਰਵਾਉਣ ਲਈ। ਹੁਣ ਮੈਂ ਦੇਖ ਰਿਹਾ ਇਧਰੋਂ, ਕਿਆ ਬਾਤ ਆ ਨਰੂਲਿਆ ਮੋੜ ਓਏ।
ਕਿਆ ਬਾਤ ਆ, ਮੁੜ ਗਈ। ਹਾਏ ਹਾਏ,
ਹਾਏ ਹਾਏ ਹਾਏ, ਬਾਲ ਬਾਲੀ ਪਰਲੀ ਸਾਈਡ ਚਲੇ ਗਈ ਸੀਗੀ, ਟੀਨਾ ਟੱਚ ਹੋ ਗਈ। ਇਸੇ ਤਰ੍ਹਾਂ ਮੇਰੇ ਵੀਰੋ ਪੰਦਰਾਂ ਫਰਵਰੀ ਨੂੰ ਸਾਡੇ ਵੀਰ ਅਮਰਿੰਦਰ ਹੋਣੀ, ਦਲਜੀਤ ਬਾਈ ਹੋਣੀ ਇਸੇ ਤਰ੍ਹਾਂ ਕੱਪ ਕਰਵਾ ਰਹੇ ਆ ਪਿੰਡ ਪੱਧਰ ਤਿੰਨ ਬਾਹਰੋਂ ਵਾਲਾ ਝਟਕਾ ਵੀ ਦੇਖਣਗੇ ਵੀਰ ਸਾਡੇ ਮੇਰੇ ਵੀਰੋ ਐਨ ਹਰੀਪੁਰ ਦੇ ਵਿੱਚ ਵੀ ਕਹਿੰਦੇ ਪਿੰਡ ਪੱਧਰ ਤਿੰਨ ਬਾਹਰੋਂ ਵਾਲਾ ਝਟਕਾ ਵੀ ਦੇਖਣਗੇ। ਹੁਣ ਮੈਂ ਦੇਖਦਾ ਇਧਰੋਂ, ਆਏ ਹਾਏ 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 ਹਾਏ, ਸਿਰਾ ਸਿਰਾ ਸਿਰਾ
ਦੇਵਾਂਗੇ। ਹਾਏ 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 ਹਾਏ,
ਨੌਜਵਾਨ ਖੁਸ਼ੀ ਜ਼ਾਹਰ ਕਰਦੇ ਹੋਏ।
ਦੋਨੋਂ ਬਲਾਕਰਾਂ ਨੂੰ ਮੇਰੇ ਵੀਰੋ।
ਬਲਾਕਾਂ ਦਾ ਤਾੜੀ ਜ਼ੋਰਦਾਰ ਮਾਰੋ ਬਈ, ਜੇ ਬਲਾਕਾਂ ਚੰਗੀਆਂ ਲੱਗਦੀਆਂ ਮੁੰਡਿਆਂ ਦੀਆਂ।
ਲੈ ਵੀ ਬਾਈ ਅੰਕੁਰ ਤੇ ਸੂਰਜ ਲਿਖ ਲਿਓ, ਅੰਕੁਰ ਤੇ ਸੂਰਜ, ਇਹਨਾਂ ਨੂੰ ਇੱਕ ਹਜ਼ਾਰ ਰੁਪਇਆ ਦੋਨਾਂ ਨੂੰ ਮੇਰੇ ਵੀਰੋ ਬਾਈ ਦਲਜੀਤ ਬਾਈ ਉਹਨਾਂ ਵੱਲੋਂ ਹੈ। ਲਓ ਅੰਕੁਰ ਕਿਹੜੇ ਸਰਵਿਸ ਤੇ ਮੇਰੇ ਵੀਰੋ ਚੱਲਿਆ। ਲਓ
ਨੌ ਦਸ।
ਨੌ ਦਸ
ਹਾਏ ਹਾਏ, ਆਊਟ ਆ ਗਿਆਰਾਂ ਨੌ।
ਸਰਵਿਸ ਜਿਹੜੀ ਆਊਟ ਆ ਤੇ ਗਿਆਰਾਂ ਨੌ ਚੱਲਦੇ ਮੇਰੇ ਪੁਆਇੰਟ ਹੋ ਗਏ ਨੇ ਗਿਆਰਾਂ ਨੌ।
ਕਰ ਦਿੰਦਾ ਵੀਰੇ ਅਨਾਉਂਸਮੈਂਟ ਮੇਰੀ ਵੀ ਮਾੜੀ।
ਔਰ ਵੀਹ ਸਾਲਾਂ ਲਾਈਵ ਕਰ ਰਹੇ ApnaPunjab ਸੱਤ ਸੌ ਚੁਰਾਨਵੇਂ। ਬਹੁਤ ਬਹੁਤ ਧੰਨਵਾਦ। ਔਰ ਖੇਡ ਮੇਲਾ ਮੇਰੇ ਕੋ ਸਾਇੰਸ ਸਪੋਰਟਸ YouTube channel ਤੇ ਸੰਗਤ ਲਾਈਵ ਜੁੜੀ ਬੈਠੀ ਆ ਵੀ ਕੱਪ ਨੌ ਰੱਖੇ ਦਾ ਹੱਲਾ ਗੁੱਲਾ ਮਚਿਆ ਹੋਇਆ। ਵਾਹ ਜੋਗੀ ਜੋਗੀ ਆਵੇ ਜੋਗੀ ਆਵੇ, ਗੱਲਬਾਤ ਸਹੀ ਲਾਈ ਪਈ ਆ ਮੁੰਡੇ ਨੇ।
ਜੋਗੀਆਂ ਦੇ ਜੋਗ ਜੁੜ ਗਏ।
ਜੋਗੀ ਆਵੇ ਜੋਗੀ ਆਵੇ ਜੋਗੀ ਜੁੜ ਗਈ, ਗੱਲਬਾਤ ਸਹੀ ਹੈ ਮੇਰੇ ਵੀਰੋ।
ਹਾਂ।
ਚੱਲ ਵੀ ਬਈ ਕਰਾ ਸਰਵਿਸ, ਬੜਾ ਸਾਹਿਲ ਮੇਰੇ ਵੀਰੋ ਤਿਆਰ ਹੈ। ਬੜੀ ਵਧੀਆ ਖੇਡ ਆ ਨੌਜਵਾਨ ਦੀ। ਹਾਏ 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 ਹਾਏ, ਫੇਰ ਮੁੜ ਗਈ। ਏ
ਆਹ ਵੱਜ ਗਈ ਆਊਟ।
ਵਾਈਟ ਜ਼ਿਆਦਾ ਲੱਗ ਗਈ ਬਾਲ ਮੇਰੇ ਵੀਰੋ।
ਲਓ ਸਾਹਮਣੇ ਮੈਂ ਦੇਖਦਾ ਵੀ ਪੁਆਇੰਟ ਜਿਹੜਾ ਇਸ ਸਮੇਂ ਫੇਰ ਮੱਡ ਕਿੰਗ ਟੀਮ ਦੇ ਖਾਤੇ ਵਿੱਚ ਜਾ ਜੁੜਿਆ। ਲੈ ਵੀ ਕਾਸ਼ ਇਧਰੋਂ ਪੁਆਇੰਟ ਬੋਲੀ ਆ ਕੇ ਨੌਜਵਾਨਾਂ। ਤੇ ਇੱਕ ਮੇਰੀ ਬੇਨਤੀ ਆ ਮੇਰਾ ਵੀਰ, ਜਿਹੜੇ ਭਰਾ ਨੇ ਸਾਡੇ ਸਤਿਕਾਰ ਦੇ ਯੋਗ ਨੇ ਸਾਰੇ ਬਾਈ, ਬਾਈਆਂ ਨੇ ਸਵੇਰ ਦਾ ਕਿਸੇ ਦਾ ਨਾਮ ਬੋਲਣ ਤੋਂ ਨਹੀਂ ਰੋਕਿਆ ਵੀ ਚਾਹੇ ਚਾਹੇ ਪੰਜਾਹ ਪੰਜਾਹ ਫੜਾ ਲਓ ਮੇਰੇ ਵੀਰੋ, ਆਹ ਟੂਰਨਾਮੈਂਟ ਦੇ ਅਨਾਉਂਸਮੈਂਟ ਹੋਈ ਹੈ ਪਰ ਫਾਈਨਲ ਚੱਲਦਾ ਹੁਣ। ਬਾਈ ਕਹਿੰਦੇ ਅਸੀਂ ਕਿਸੇ ਦਾ ਨਾਂ ਨਹੀਂ ਬੋਲਣ ਦੇਣਾ ਤੇ ਬਾਈ ਕਹਿੰਦੇ ਵੀ ਸਿਰਫ ਫਾਈਨਲ ਦੀ ਗੱਲ, ਫਾਈਨਲ ਦੀ ਗੱਲ ਜਿਹੜੀ ਹੋਏਗੀ। ਲੈ ਵੀ ਵੀਰੇ ਕੀ ਪੁਆਇੰਟ ਹੋ ਗਏ?
ਦਸ
ਤੇਰਾਂ।
ਤੇਰਾਂ।
ਟਾਈਮ ਆਊਟ ਲਿਆ ਗੁੜਗਾਉਂ ਵਾਲਿਆਂ ਨੇ। ਦਸ ਤੇਰਾਂ ਦੂਜਾ ਸੈੱਟ ਲੱਗਿਆ ਹੋਇਆ ਮੇਰੇ ਪੰਜਾਬੀ ਵੀਰੋ। ਗੱਲਾਂ ਬਾਤਾਂ ਜਿਹੜੀਆਂ ਸਿਰੇ ਨੇ ਚੱਲਦੇ ਮੈਚ ਦੀਆਂ। ਦਸ ਤੇਰਾਂ ਮੈਚ ਦੇ ਕਹਿੰਦੇ ਵੀ ਪੁਆਇੰਟ ਨੇ। ਔਰ ਹੁਣ ਟਾਈਮ ਔਰ ਸਮਾਪਤ ਹੋਇਆ ਤੇ ਹੁਣ ਕਹਾਂਗੇ ਵੀ ਆਪਾਂ ਤੇਰਾਂ ਦਸ ਹੋ ਗਏ। ਤੇਰਾਂ ਦਸ। ਚੱਲ ਵੀ ਗੱਭਰੂਆ, ਸਰਵਿਸ ਤੇ ਦੇਖਦਾ ਵੀ ਪ੍ਰੈਸ ਰਾਜਸਥਾਨ ਪੁਲਿਸ ਦੇ ਵਿੱਚ ਆ ਮੁੰਡਾ, ਇੰਡੀਆ ਦੇ ਕਹਿੰਦੇ ਪਲੇਇੰਗ ਸੈੱਟ 'ਚ ਖੇਡਦਾ, ਦੁਨੀਆ ਪਿਆਰ ਕਰਦੀ ਹੈ। ਲਓ ਜੀ,
ਲੋ ਸਾਹਮਣੇ ਸਰਵ ਜਿਹੜੀ ਆਊਟ ਖਰਾਬ ਵੱਜੀ ਹੈ ਮੇਰੇ ਵੀਰੋ।
ਤੇ ਜਿਹੜੇ ਵੀਰ ਇੱਧਰ ਕੰਧ ਬਣਾਈ ਖੜੇ ਆ ਮੇਰਾ ਵੀਰ, ਸਾਰੇ ਬਹਿ ਜਾਓ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ। ਜਿਹੜੇ ਸਟੇਜ ਤੇ ਬੈਠੇ ਆ ਮੇਰਾ ਵੀਰ, ਉਹਨਾਂ ਨੂੰ ਦਿਖ ਨਹੀਂ ਰਿਹਾ ਕੁਝ। ਜਿਹੜੇ ਗਰਾਊਂਡ ਦੇ ਵਿੱਚ ਵੀ ਖੜੇ ਆ ਮੇਰਾ ਵੀਰ, ਬਹਿ ਜਾਓ ਸਾਰੇ, ਧੰਨਵਾਦ ਹੋਊਗਾ। ਇੱਧਰ ਕੈਮਰਾਮੈਨ ਵੀਰ ਨੂੰ ਵੀ ਬੇਨਤੀ ਹੈ ਮੇਰਾ ਵੀਰ, ਤੁਸੀਂ ਵੀ ਥੋੜ੍ਹਾ ਧਿਆਨ ਰੱਖੀਏ, ਕਈ ਵਾਰ ਬਾਲ ਆ ਜਾਂਦੀ ਹੈ ਇੱਧਰ ਨੂੰ, ਹਾਂ ਨੁਕਸਾਨ ਹੋ ਸਕਦਾ ਫੋਨ ਦਾ ਵੀ ਤੁਹਾਡੇ, ਕਿਉਂਕਿ ਮੇਰੇ ਵੱਜੀ ਆ ਮੇਰੇ ਫੋਨ ਤੇ ਅੱਜ ਹੈ ਸਕਰੀਨ ਨੂੰ ਤੇੜ ਆ ਗਈ।
ਹਾਂ ਪਤਾ ਤਾਂ ਹੈ ਤੈਨੂੰ ਬਾਈ, ਕਹਿੰਦਾ ਮੇਰੇ ਮੋਬਾਈਲ ਤੇ ਵੱਜੇ ਜਵਾਲ ਆ, ਆਪਾਂ ਨਵਾਂ ਲੈ ਲਾਂਗੇ ਵੀਰਾ, ਕੋਈ ਗੱਲ ਨਹੀਂ ਗੀ।
ਔਰ ਸਾਹਮਣੇ ਮੈਂ ਦੇਖਦਾ ਵੀਹ ਪੁਆਇੰਟ ਹੋ ਗਏ ਬਾਈ,
ਲੋ ਸਾਹਮਣੇ
ਰੋਜ਼ ਝੂਠ
ਚੌਦਾਂ ਗਿਆਰਾਂ,
ਚੌਦਾਂ ਗਿਆਰਾਂ,
ਚੌਦਾਂ ਗਿਆਰਾਂ।
ਦੇਖੋ, ਰਿਸਕ ਤਾਂ ਲੈਣਾ ਪੈਂਦਾ ਜਦੋਂ ਕੰਮ ਕਰਨਾ ਇਹ।
ਲਓ ਮੈਂ ਦੇਖਦਾ ਮੇਰੇ ਪੰਜਾਬੀ ਵੀਰ ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਚੌਦਾਂ ਗਿਆਰਾਂ ਪੁਆਇੰਟ ਨੇ। ਚੱਲ ਵੀ ਇਨਕਮ ਟੈਕਸ ਵਾਲਿਆ, ਇੱਕ ਪਾਸੇ ਕਹਿੰਦੇ ਸਾਰੇ ਸਰਕਾਰੀ ਨੌਕਰੀ ਵਾਲੇ ਮੁੰਡੇ ਲੱਗੇ ਹੋਏ ਆ, ਸੀਨੀਅਰ ਨੇ। ਇੱਕ ਪਾਸੇ ਮੈਂ ਦੇਖਦਾ ਵੀ ਅੰਡਰ ਉੱਨੀ ਵਾਲੇ ਆ। ਆਓ ਦੇਖੋ ਕਹਿੰਦੇ ਮੋੜ ਓਏ ਹਰਦੀਪ, ਬੱਲੇ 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 ਬੱਲੇ, ਹਾਏ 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 ਹਾਏ, ਆਏ ਹਾਏ ਓਏ
ਮੁੜ ਗਈ ਮੁੜ ਗਈ। ਆਏ ਹਾਏ ਹਾਏ
ਨਹੀਂ ਰੀਸਾਂ।
ਬਾਲ ਆਊਟ ਬਾਈ, ਕੋਈ ਗੱਲ ਨਹੀਂ, ਕੋਈ
ਦੇਖੋ
ਕੋਈ ਗੱਲ ਨਹੀਂ, ਕੁਛ
ਬਹੁਤ ਘੈਂਟ ਬਣਾਇਆ ਸੀਗਾ, ਪਰ ਬਾਲ ਬਹੁਤ ਸੋਹਣੀ ਡੈਡ ਕੀਤੀ ਆ, ਭਾਵੇਂ ਆਊਟ ਵੱਜ ਗਈ, ਪਰ ਕਿਹੜੀ ਵੀ ਸਿਰੇ ਦੀ ਖੇਡ ਆਏ ਮੁੰਡੇ ਦੀ। ਅੰਕੁਸ਼ ਕੋਹਲੀ, ਸ਼ਵੀ ਢਿੱਲੋਂ ਵੀ ਦੇਖ ਰਿਹਾ, ਉਹਦਾ ਵੀ ਧੰਨਵਾਦ ਆ ਬਾਈ, ਬਹੁਤ ਸੇਵਾ ਕਰਾਈ ਹੈ।
ਅੰਕੁਸ਼ ਕੋਹਲੀ,
ਹੁਣ ਮੈਂ ਦੇਖਦਾ ਇਧਰੋਂ ਸਰਵਿਸ ਕਰਵਾਤੀ ਗੱਭਰੂ ਨੇ।
ਦੂਜੇ ਪਾਸੇ ਹਾਏ ਹਾਏ ਹਾਏ, ਵੱਟ ਖਾਣਾ
ਹਾਏ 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 ਹਾਏ, ਇੱਥੇ ਰੱਖ ਵੱਢ ਖਾਣਾ।
ਹਰਦੀਪ ਕੁੱਕੜ ਸੂਏ ਵਾਲਾ ਮੇਰੇ ਨੂੰ ਕਹਿੰਦਾ ਫੇਰ ਸਿਰੇ ਆ ਗਿਆ।
ਆ ਪਿੰਡ ਦਾ ਦਲਜੀਤ ਬਾਈ ਕਹਿੰਦਾ ਦੋ ਹਜ਼ਾਰ ਤੋਂ ਵੱਢ ਖਾਣੇ ਨੂੰ ਬਾਈ ਇੱਕ ਤਾੜੀ ਮਾਰ ਦੇ, ਪੈਸੇ ਵਾਲਾ ਕੰਮ ਵਧੀਆ ਲੱਗਦਾ। ਦੋ ਹਜ਼ਾਰ ਆ ਕਹਿੰਦੇ ਬਲਾ ਮੇਰੇ ਵੀਰੋ, ਬਾਹਰ ਜਿਹੜੀ ਹਿੱਟ ਕੀਤੀ ਆ ਮੁੰਡੇ ਨੇ ਤੇ ਦੋ ਹਜ਼ਾਰ।
ਹਾਂ, ਦੋ ਹਜ਼ਾਰ ਪੰਜ ਸੌ ਰਮਨ ਬਾਈ ਦਾ।
ਇੱਕ ਗੱਲ ਆ, ਇੱਕ ਗੱਲ ਆ, ਦੇਖੇ ਕਿੰਨਾ ਕਰਮ ਵਾਲਾ ਖਿਡਾਰੀ ਆ ਵੱਢ ਖਾਣਾ ਹਰਦੀਪ। ਪਿਛਲੇ ਸਾਲ ਵੀ ਆ ਪਿੰਡ ਦੇ ਵਿੱਚ ਖੇਡਿਆ ਮੇਰੇ ਵੀਰੋ, ਕੋਟੀ ਲਾਉਣ ਦਾ ਹੀ ਬਾਈਆਂ ਨੇ ਪੰਜ ਹਜ਼ਾਰ ਦਿੱਤਾ ਇਹਨੂੰ।
ਆਹ ਦੇਖੋ
ਫਾਈਨਲ ਖੇਡਿਆ ਹੈ, ਸਾਰਵੇਂ ਫਾਈਨਲ ਖੇਡ ਰਿਹਾ ਮੇਰੇ ਵੀਰੋ। ਕਿਸਮਤ ਹੁੰਦੀ ਹੈ, ਐਤਕੀ ਗੁੜਗਾਉਂ 'ਚ ਖੇਡ ਕੇ ਮੇਰੇ ਵੀਰੋ ਫਾਈਨਲ ਖੇਡ ਰਿਹਾ ਹਰਦੀਪ। ਪਰ ਮੈਂ ਦੇਖਦਾ ਸਰਵਿਸ ਤੇ ਰੋਹਿਤ ਰੇਲਵੇ ਤਿਆਰ ਆ। ਆ ਲਾਇਆ ਪਾਸ ਸਾਹਿਲ ਨੇ।
ਏ ਆਏ ਹਾਏ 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 ਹਾਏ, ਇਹਦਾ ਐਕਸ਼ਨ ਬੜਾ ਯਾਰ ਸਵਾਹ ਵਾਲਾ ਐਕਸ਼ਨ ਆ।
ਹਾਏ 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 ਹਾਏ, ਬੜਾ ਕਮਾਲ ਕਹਿੰਦੇ ਕਰ ਰਿਹਾ। ਇੱਕ ਹਜ਼ਾਰ ਰੁਪਏ ਨੂੰ ਲਿਖ ਲਓ ਮੇਰਾ ਵੀਰ ਅੰਕੁਸ਼ ਕੋਹਲੀ ਨੂੰ, ਦਲਜੀਤ ਬਾਈ ਉਹਨਾਂ ਵੱਲੋਂ ਹੈ। ਹਾਂ, ਜਮੀ ਕਹਿੰਦੇ ਕਾਪੀ ਹੈ ਡੱਟੋ ਕੋਹਲੀ ਦੀ।
ਤੇਰਾਂ ਸੋਲਾਂ, ਤਿੰਨ ਪੁਆਇੰਟਾਂ ਦੀ ਜਿਹੜਾ ਕੋਈ ਵੱਡੀ ਗੱਲ ਨਹੀਂ ਲੈ ਵੀ ਗੁੜਗਾਉਂ ਹੋਸਟਲ ਵਾਲਿਓ।
ਹਾਂ, ਨਿਸ਼ਿੱਡਾ ਕੋਹਲੀ ਹੈ, ਨਿਸ਼ਿੱਡਾ ਕੱਦ ਵੀ ਉੱਡਾ ਕਿਆ ਹੈ, ਇੱਥੇ ਰੱਖ।
ਨਿਸ਼ਿੱਦਾ ਕੋਹਲੀ ਆ ਫੇਰ ਮੁੰਡਾ ਕਰ ਗਿਆ ਕਮਾਲ ਮੇਰੇ ਵੀਰੋ। ਸਚਿਨ ਸਚਿਨ ਨੌਜਵਾਨ ਮੇਰੇ ਵੀਰੋ ਅੰਕ ਜੋੜ ਗਿਆ ਆਪਣੀ ਟੀਮ ਦੇ ਖਾਤੇ। ਔਰ ਦੇਖਦੇ ਵੀ ਸਤਾਰਾਂ ਤੇਰਾਂ ਸਰਵਿਸ ਤੇ ਸਚਿਨ ਆਇਆ ਔਰ ਕ੍ਰਾਸ ਸਰਵਰ ਨੌਜਵਾਨਾਂ ਬੈਸਟ ਆਫ ਫਾਈਵ ਮੈਚ ਦੇ ਪੱਚੀ ਪੱਚੀਆਂ ਦੇ ਸੈੱਟ ਨੇ। ਗੱਲਬਾਤ ਸਰੀ ਹੈ। ਲਓ ਇਧਰੋਂ, ਆਏ ਹਾਏ,
ਆਏ ਡ੍ਰੌਪ ਬੜੇ ਗੰਦੇ ਲੱਗਿਆ ਲਵੀ ਐਨ ਡਗੋਰੇ ਵਾਲਾ ਸਾਹਿਲ।
ਇਹਦਾ ਹੱਲ ਹੀ ਨਹੀਂ, ਹੱਲ ਹੀ ਨਹੀਂ ਲੱਭਿਆ ਮੇਰੇ ਵੀਰੋ।
ਇਹ ਵੀ ਰਣਜੀਤ ਵਾਲਾ ਬੰਦੇ ਦਾ ਹੱਲ ਵੀ ਨਹੀਂ ਲੱਭਿਆ ਇਹਨਾਂ ਨੂੰ ਵੀ ਕਿਵੇਂ ਰੋਕੀਏ ਮੇਰੇ ਵੀਰੋ।
ਅੱਜ ਹਾਈ ਲੈਵਲ ਤੇ ਮੈਚ ਖੇਡਿਆ ਜਾ ਰਿਹਾ ਪਿੰਡ ਨੌਲਖੇ ਦੀ ਧਰਤੀ ਤੇ। ਪਿੰਡ ਨੌਲਖੇ ਦੀ ਧਰਤੀ ਤੇ ਹਾਈ ਲੈਵਲ ਤੇ ਮੈਚ ਖੇਡਿਆ ਜਾ ਰਿਹਾ ਅੱਜ
ਆਦੇ ਕੱਪ ਤੇ ਇਹਨੇ ਵੀ ਸਿਰਾ ਹੀ ਲਾਇਆ ਨਗੋਰੇ ਵਾਲੇ ਸਾਹਿਲ ਨੇ। ਚੱਲ ਵੀ
ਹਰਦੀਪ
ਦੋਸਤੋ।
ਸਰਵਿਸ ਇੱਕ ਹਜ਼ਾਰ ਦੀ ਹੈ ਜੇ ਡੈਡ ਕਰਦਾ।
ਕੋਕਣ ਸੂਏ ਵਾਲਾ ਮੇਰੇ ਵੀਰੋ।
ਆਓ ਦੇਖ ਰਿਹਾ ਸਾਹਮਣੇ, ਪਰ ਪਾਸ ਲਾ ਗਿਆ ਬਾਈ। ਓਏ ਹੋਏ, ਲੰਗੜੀ ਬਾਰ ਖਲਾਈ ਹੈ।
ਹਾਏ ਹਾਏ ਹਾਏ, ਲੰਗੜੀ ਵਾਹ।
ਇਹਨੂੰ ਕਹਿੰਦੇ ਆ ਵੀ ਵਨ ਲੈਗ ਹਿੱਟ, ਬਾਹਰ ਜਿਹੜੀ ਲਿਫਟ ਨੇ ਲਾਈ ਹੈ ਔਰ ਲੰਗੜੀ ਬਾਰ ਖਲਾਈ ਆ ਮੁੰਡੇ ਨੇ ਤੇ ਅੱਕਾ ਜਿਹੜਾ ਇਸ ਸਮੇਂ ਪ੍ਰਿੰਸ ਨੇ ਜੋੜ ਦਿੱਤਾ ਮੇਰੇ ਪੰਜਾਬੀ ਵੀਰੋ। ਲਿਫਟਰ ਵੀ ਅੱਜ ਬੜੇ ਕਮਾਲ ਦੇ ਪਹੁੰਚੇ ਹੋਏ ਆ। ਉਧਰੋਂ ਅਮਨ ਆ ਮੇਰੇ ਵੀਰੋ, ਕਹਿੰਦੀ ਵੀ ਇਧਰੋਂ ਮੁੰਡਾ ਅੰਕੁਰ ਖਿਲਾ ਰਿਹਾ ਔਰ ਮੈਂ ਦੇਖਦਾ ਵੀ ਸਰਵਿਸ ਕਰਵਾਉਣ ਲਈ ਗੱਭਰੂ ਤਿਆਰ ਆ। ਕਿਆ ਬਾਤ ਆ,
ਲਓ ਹੁਣ ਇੱਥੇ ਰੱਖ ਸੂਰਜ ਮੇਰੇ ਵੀਰੋ, ਮੁੰਡਾ
ਇੱਥੇ ਰੱਖ ਸੂਰਜ, ਸੂਰਜ ਮੇਰੇ ਵੀਰੋ ਫੇਰ ਪੁਆਇੰਟ ਜੋੜ ਗਿਆ। ਮਦਰਾ ਯੂਪੀ ਵਾਲਾ ਵੀ ਯੂਪੀ ਤੋਂ ਮੰਗਾ ਕੇ ਅਸਲਾ ਮੁੰਡਾ ਨੌ ਲੱਖ ਚ ਪਟਾਕੇ ਪਾਵੇ।
ਯੂਪੀ ਵਾਲਾ ਪੰਦਰਾਂ
ਹੈਂ, ਇਹ ਮੁੰਡਾ ਕਰਦਾ ਕਮੈਂਟਰੀ,
ਯੂਪੀ ਤੋਂ ਮੰਗਾ ਕੇ ਅਸਲਾ ਨੌ ਲੱਖ
ਮੁੰਡਾ ਨੌ ਲੱਖ
ਬਹੁਤ ਵਧੀਆ ਕਮੈਂਟਰੀ ਕਰਦਾ ਬਾਈ ਇਹ।
ਪਟਾਕੇ ਪਾਵੇ। ਅੱਜ ਪਟਾਕੇ ਹੀ ਪਾਉਂਦਾ ਮੇਰੇ ਵੀਰੋ।
ਪਟਾਕੇ ਪਾ ਰਿਹਾ, ਤੇਰਾ ਲਾ ਰਿਹਾ।
ਚੱਲ ਵੀ ਮੁੰਡਿਆਂ ਅੰਕੁਰ ਕਰਾ ਸਰਵ ਦਾ ਦੂਜਾ ਸੈੱਟ ਆ। ਭਾਵ ਹੀ ਟੁੱਟ ਗਿਆ ਪਾਸ। ਇੱਥੇ ਰੱਖ ਕੇ ਲੇਵਰੋ ਬੜੇ ਤੇਜ਼ ਆ। ਏ ਆਏ ਹਾਏ,
ਆਹ ਦੇਖੋ,
ਹਾਂ, ਗੱਲਾਂ ਸਿਰੇ ਲੱਗੀਆਂ ਹੋਈਆਂ। ਇੱਕ ਚੀਜ਼ ਬਾਈ ਮੈਂ ਹੋਰ ਵੀ ਦੱਸਦਾ, ਬੜੀ ਜਗ੍ਹਾ ਫਾਈਨਲ ਬੋਲਦੇ ਆ, ਤੜਕੇ ਦੇ ਤਿੰਨ ਤਿੰਨ ਕਈ ਵਾਰ ਵੱਜ ਜਾਂਦੇ ਨੇ, ਕੁਰਸੀਆਂ ਖਾਲੀ ਹੁੰਦੀਆਂ ਉੱਥੇ ਇੱਕ ਵਜੇ ਤੱਕ, ਦੋ ਵਜੇ ਤੱਕ। ਪਰ ਮੇਰੇ ਵੀਰੋ ਅੱਜ ਨੌ ਲੱਖੇ ਦੇ ਵਿੱਚ ਸੰਗਤ ਨੇ ਦੱਸਦਾ ਵੀ ਵਾਲੀਬਾਲ ਨੂੰ ਪਿਆਰ ਕਰਦੇ ਜਿਹੜੇ ਉੱਦਾਂ ਹੀ ਬੈਠੇ ਆ ਮੇਰੇ ਵੀਰੋ। ਇਕੱਠ ਘਟਿਆ ਜ਼ਰੂਰ ਆ, ਪਰ ਥੋੜਾ ਘਟਿਆ, ਪਰ ਬਾਕੀ ਕਹਿੰਦੇ ਸਾਰੇ ਆਨੰਦ ਮਾਣਦੇ ਆ।
ਥੋੜਾ ਜਿਹਾ ਏ
ਧੰਨਵਾਦ ਆ ਤੁਹਾਡਾ ਸਾਰਿਆਂ ਦਾ।
ਬੱਲੇ ਬੱਲੇ ਬੱਲੇ, ਪਿੱਛੇ ਦੇਖੋ ਮੁੜ ਕੇ, ਬੱਲੇ ਬੱਲੇ, ਬੈਕ ਆਊਟ ਇੱਥੇ ਆਏ ਹਾਏ।
ਸਿਰਾ ਆਏ ਹਾਏ ਹਾਏ, ਹੁਣ ਜਾ ਓ ਬਾਈ ਡ੍ਰੌਪ ਗੰਦਾ ਸੁੱਟਿਆ।
ਬੜਾ ਕਮਾਲ ਦਾ ਡ੍ਰੌਪ ਸੁੱਟਿਆ ਮੁੰਡੇ ਰੋਹਿਤ ਨੇ। ਪਰ ਮੈਂ ਦੇਖਦਾ ਵੀ ਉੱਨੀ ਸੋਲਾਂ
ਹਾਂ, ਇੱਕ ਗੱਲ ਹੋਰ ਵੀ ਹਲੇ ਵੀ ਕਾਸ਼ ਟੂਰਨਾਮੈਂਟ ਕਰਾਇਆ ਨੌ ਲੱਖ ਵਾਲਿਆਂ ਨੇ ਬਾਈ, ਆਪਣੀ ਫੋਟੋ ਤੱਕ ਵੀ ਨਹੀਂ ਲਵਾਈ ਬੰਦਿਆਂ ਨੇ, ਕੱਲੇ ਪਲੇਅਰਾਂ ਦੀਆਂ ਫੋਟੋਆਂ ਲੱਗੇ। ਇੱਕ ਤਾੜੀ ਮਾਰੋ ਯਾਰ। ਇਹ ਇਹ ਸੋਚ ਵੀ ਵਧੀਆ ਮੇਰੇ ਵੀਰੋ ਸਾਡੇ ਪ੍ਰਬੰਧਕ ਵੀਰਾਂ ਦੀ ਵੀ ਆਪਣੀ ਫੋਟੋ ਤੱਕ ਨਹੀਂ ਲਵਾਈ, ਕੱਲੇ ਖਿਡਾਰੀਆਂ ਦੀ ਮੇਰੇ ਵੀਰੋ ਫੋਟੋਆਂ ਲਾਈਆਂ ਹੋਈਆਂ ਵੀ ਜਿੰਨੇ ਮੰਨ ਆਇਆ ਸਾਰਿਆਂ ਦੀਆਂ ਕਹਿੰਦੇ ਫੋਟੋਆਂ ਲਾਈਆਂ ਨੇ।
ਦੇਖ ਲਓ ਬਈ ਚਾਰੇ ਪਾਸੇ। ਪਰ
ਤੇ ਮੇਰੇ ਵੀਰੋ ਤਕਰੀਬਨ ਇੱਕ ਅੱਧਾ ਹੀ ਮਿਸ ਹੋਇਆ, ਕੋਈ ਇਹਦੀ ਵੀ ਜ਼ਰੂਰੀ ਕੰਮ ਪੈ ਗਿਆ ਸੀਗਾ ਤਾਂ ਨਹੀਂ ਉਹ ਪਲੇਅਰ ਆਏ, ਬਾਕੀ ਸਾਰੀ ਨੌ ਲੱਖੇ 'ਚ ਖੇਡ ਕੇ ਮੇਰੇ ਵੀਰੋ। ਔਰ ਮੈਂ ਦੇਖਦਾ ਸਰਵਿਸ ਤੇ ਨਗੋਰੇ ਵਾਲਾ ਕਹਿੰਦੇ ਸਾਹਿਲ ਤਿਹਾਰਾ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ, ਔਰ ਨਗੋਰਾ ਪਿੰਡਾ ਜੀਂਦੇ ਇਲਾਕੇ ਦਾ। ਹੁਣ ਦੇਖ ਰਹੇ ਇਧਰੋਂ
ਲਓ ਸਤਾਰਾਂ ਉੱਨੀ, ਬੱਲੇ ਬੱਲੇ ਬੱਲੇ, ਇੱਥੇ
ਆਹ ਚੱਕ ਗਿਆ, ਏ ਹਾਏ ਹਾਏ, ਏ ਇੱਥੇ ਸਿਰਾ ਲੱਗ ਗਿਆ ਬਾਈ।
ਆਹ ਦੇਖੋ ਬਾਈ ਵੀ ਕਿੱਥੇ ਆ।
ਦੇਖ ਬਾਲ ਕਿੱਦਾਂ ਦੀ ਚੱਕੀ ਆ ਗੁਰਜੀਤ, ਪੰਜ ਸੌ ਲਾ ਡਿਫੈਂਸ ਦਾ।
ਅਠਾਰਾਂ ਉੱਨੀ,
ਇਹ ਨਗੋਰੇ ਵਾਲੇ ਸਾਹਿਬ ਦੇ ਲਈ ਪੰਜ ਸੌ ਲਿਖੋ ਬਾਈ ਡਿਫੈਂਸ ਦਾ।
ਅਠਾਰਾਂ, ਦੇਖੋ ਬਈ ਅਠਾਰਾਂ ਉੱਨੀ, ਇੱਕ ਦੀ ਹੋ ਰਹੀ
ਇੱਕ ਦਲਜੀਤ ਹੋਰ ਕੱਢਾਂਗੇ ਹੁਣ ਲੱਕੀ ਡਰਾ ਕੱਢਦੇ ਆ ਮੈਂ ਤੋਂ ਬਾਅਦ ਟਾਈਮ ਆਊਟ ਜੇ ਕੱਢੀਏ ਕਿ ਤੇ ਜਾਨੋ ਫਿਰ ਤੁਹਾਨੂੰ ਪਤਾ ਹੈ ਨਾ। ਹਾਂ, ਚੱਕ ਲਿਓ ਮੇਰਾ ਵੀਰ, ਦੋ ਕੱਢ ਦਈਏ ਲੱਕੀ ਡਰਾ।
ਲੈ ਆਈਏ। ਅੰਬਾ ਪਾ ਗਿਆ ਮੇਰੇ ਵੀਰੋ, ਵੀਰ ਹੈ ਸਾਡਾ ਜੋਤ ਘੁੰਮਣ, ਬਹੁਤ ਪਿਆਰਾ ਵੀਰ ਹੈ।
ਲਿਆ ਮੇਰਾ ਵੀਰ ਅੰਬਾ ਗਿਆ। ਹੁਣ ਬਈ ਪੰਜ ਕੱਢਾਂਗੇ, ਪੰਜ ਲੱਕੀ ਡਰਾ।
ਹਾਂ, ਆਹ ਦੇਖੋ ਬਾਲ।
ਵੇਟ ਕਰ ਲਓ, ਕੋਈ ਨਾ ਸੈੱਟ ਤੋਂ ਬਾਅਦ ਕਰ ਲਾਂਗੇ, ਇੱਥੇ ਲਿਆ ਕੇ ਪਰਚੀ ਹੈ।
ਹੋਰ ਕੀ ਹਾਲ ਨੇ? ਆਹ ਦੇਖੋ ਜੀ,
ਹਾਂ ਬਾਈ, ਹੈਰੀ ਟੱਲੀ ਵਾਲੇ ਦਾ ਵੀ ਨਿਕਲਿਆ ਸੀਗਾ ਯਾਰ ਲੱਕੀ ਡਰਾ, ਹੈਰੀ ਸੰਗੋਵਾਲ ਲਿਖਿਆ ਹੋਇਆ ਸੀਗਾ, ਉਹ ਚਲੇ ਗਿਆ ਸੀਗਾ, ਪਰ ਉਹਦੇ ਤੱਕ ਆਪਾਂ ਪਹੁੰਚ ਹੀ ਕਰਾਂਗੇ, ਮੈਂ ਕਿਤੇ ਮਿਲਿਆ।
ਕਰਦੇ ਆਪਾਂ ਲਾਈਵ ਕਰਦੇ ਆ। ਚੱਲੇ ਆ ਬਾਈ ਮੈਚ।
ਤੇ ਹੈਰੀ ਦੀਆਂ ਜਿਹੜੀਆਂ ਦਿਹਾੜੀਆਂ ਰਹਿ ਗਈਆਂ ਸੀ ਹੈਰੀ, ਉਹ ਵੀ ਬਾਈ ਹੁਣ ਤੱਕ ਆਪਾਂ ਪਹੁੰਚ ਹੀ ਕਰ ਲਾਂਗੇ।
ਲਓ ਸਾਹਮਣੇ ਸਰਵਾ ਜਿਹੜੀ ਖਰਾਬ ਵੱਜ ਗਈ, ਵੀਹ ਅਠਾਰਾਂ ਫੇਰ ਦੋ ਦੀ ਰਹਿਣ ਲੱਗੀ ਮੇਰੇ ਵੀਰੋ ਵੀਰ।
ਜੇ ਕਿਤੇ ਹੈਰੀ ਬਾਈ ਕਹਿੰਦੇ ਵੀ ਸਾਨੂੰ ਕਿਤੇ ਹੋਰ ਟੂਰਨਾਮੈਂਟ ਤੇ ਮਿਲ ਗਿਆ, ਦੋ ਤੋਂ ਚਾਰ ਕਰ ਦਾਂਗੇ ਲੱਕੀ ਡਰਾ ਹੈਰੀ ਦੇ। ਐਨ ਸਾਹਮਣੇ ਮੈਂ ਦੇਖਦਾ ਇਧਰੋਂ
ਏ ਜੋਗੀ
ਓ ਬਾ ਓ ਜੋਗੀ ਜੋਗੀ।
ਨਹੀਂ ਰੀਸਾਂ ਤੇਰੀਆਂ।
ਇੱਕ ਗੱਲ ਆ ਹੈਰੀ 'ਚ ਸਬਰ ਹੈ ਨਹੀਂ, ਸਬਰ ਹੋਵੇ ਨਾ ਫੇਰ ਬੰਦਾ ਸਭ ਕੁਝ ਮਿਲ ਜਾਂਦਾ, ਕਿਉਂਕਿ ਆਪਾਂ ਵੀ ਸਬਰ ਰੱਖਿਆ ਹੋਇਆ, ਸਬਰ ਦੇ ਨਾਲ ਹਰ ਇੱਕ ਚੀਜ਼ ਮਿਲਦੀ ਹੈ ਮੇਰੇ ਵੀਰੋ, ਮਿਹਨਤ ਦੇਖੀ ਜਾਂਦੀ ਹੈ।
ਉੱਨੀ ਵੀਹ ਉੱਨੀ ਵੀਹ। ਔਰ
ਔਰ
ਮਿਹਨਤਾਂ ਮੇਰੇ ਵੀਰੋ ਜ਼ਰੂਰੀ ਨੇ।
ਜੀ
ਉੱਨੀ ਵੀਹ ਮੇਰੇ ਵੀਰੋ ਹੋ ਚੁੱਕੇ ਨੇ।
ਉੱਨੀ ਵੀਹ ਹੋ ਗਏ ਚੱਲਦੇ ਮੇਰੇ ਪੁਆਇੰਟ। ਉਹ ਚਲੇ ਗਿਆ ਬਾਈ ਉਮੀਦ ਬਲਾਕ ਤੇ,
ਨਾਲ ਮੇਰੇ ਵੀਰੋ ਵੱਢ ਖਾਣਾ ਖੜਾ ਹੈ,
ਹੂੰ
ਨਾਲ ਜੋਗੀ ਹੈ, ਨਾਲ ਮੇਜ਼ ਨੂੰ ਪਾਇਆ।
ਇੱਥੇ ਇੱਥੇ ਕੁਝ ਨਾ ਕੁਝ ਕਰਨਗੇ ਜ਼ਰੂਰ ਮੁੰਡੇ।
ਸਰਵਿਸ ਤੇ ਕਹਿੰਦੇ ਅਮਨ ਨੂੰ ਲਾਇਆ ਬਹਾਦਰ ਹਰਿਆਣੇ ਵਾਲੇ ਨੂੰ।
ਇਹਦੇ ਵੀ ਰਿਕਾਰਡ ਬੋਲਦੇ ਨੇ ਜੱਟ ਪਰਲੇ ਕੱਪ ਦੇ।
ਸਰਵਿਸ ਤੇ ਕਹਿੰਦੇ ਅਮਨ ਨੂੰ ਲਾਇਆ।
ਲੋ ਸਾਹਮਣੇ, ਹਾਏ ਹਾਏ ਹਾਏ, ਏ ਆ ਏ ਆ
ਏ ਏ ਏ ਆ
ਸਵਾਲ।
ਆਹ ਦੇਖੋ ਬਾਈ ਕਿੱਥੇ ਬੈਠਾ ਉੱਪਰ ਚੜਿਆ
ਫੇਰ ਪੰਜ ਸੌ ਰੁਪਿਆ ਡ੍ਰੌਪ ਵਾਲੇ ਨੂੰ ਮੇਰੇ ਵੀਰੋ।
ਮੁੰਡਾ
ਬਾਈ ਬਲਾਕ ਲੱਗਿਆ ਮੇਰੇ ਖਿਆਲ ਚ, ਬਲਾਕ ਕੁੱਕੜ ਵਾਲੇ ਹਰਦੀਪ ਨੇ ਲਾਇਆ। ਔਰ ਮੇਰੇ ਵੀਰੋ ਪੰਜ ਸੌ ਰੁਪਿਆ ਹਰਦੀਪ ਦਾ ਲਿਖੋ ਵੀਰ ਜੀ।
ਉੱਪਰ ਆ।
ਹਾਂ, ਧੰਨਵਾਦ ਆ। ਸਾਹਮਣੇ ਸਰਵਿਸ ਤੇ ਮੇਰੇ ਵੀਰੋ ਅਮਨ ਫੇਰ ਤਿਆਰ ਆ ਬਹਾਦਰ ਵਾਲਾ।
ਵੀਹ ਆਲ
ਖੜੀਏ ਜੀ ਜਲਦੀ ਨਾਲ ਦੋਏ ਟੀਮਾਂ ਦੇ ਖਿਡਾਰੀ।
ਖੜ ਦੋ ਮੇਰਾ ਵੀਰ। ਵੀਹ ਬਰਾਬਰ ਵੇਖ ਲਓ, ਬਰਾਬਰ ਤੇ ਕੰਮ ਆਇਆ ਔਰ ਇਹ ਦੂਜਾ ਸੈੱਟ ਆ। ਪਹਿਲਾ ਜਿੱਤਿਆ ਹੋਇਆ ਮੇਰੇ ਵੀਰੋ ਜਿਹੜਾ ਉਹ ਟੀਮ ਨੇ।
ਆਹ ਦੇਖੋ ਬਾਈ ਐਕਸਰਸਾਈਜ਼ ਕਰਦਾ ਹੈ, ਅੱਗੇ ਨੂੰ ਕਦੇ ਪਿੱਛੇ ਨੂੰ, ਦੋ ਗੇਅਰ ਲਾਏ ਹੋਏ ਨੇ ਬਾਈ ਦੇ, ਆਟੋ ਰਿਵਰਸ।
ਲੋ ਸਾਹਮਣੇ ਵੀਹ ਬਰਾਬਰ ਸਰਵਿਸ ਤੇ ਫੇਰ ਅਮਨ ਤਿਆਰ ਆ। ਉੱਨੀ, ਠੀਕ ਹੈ ਜੀ, ਉੱਨੀ ਵੀਹ ਓਕੇ ਆ, ਉੱਨੀ ਵੀਹ। ਚੱਲ ਵੀ ਨੌਜਵਾਨਾਂ, ਕਰਾ ਸਰਵਿਸ।
ਲਓ ਉੱਨੀ ਵੀਹ ਨੇ ਸਰਵਿਸ ਆਊਟ ਵੱਜ ਗਈ, ਇੱਕੀ ਉੱਨੀ ਹੋ ਗਏ, ਫਰਕ ਇੱਕੀ ਉੱਨੀ ਦਾ, ਫਰਕ ਇੱਕੀ ਉੱਨੀ ਦਾ।
ਆਏ ਹਾਏ,
ਦੋ ਲੱਖ ਸੱਠ ਹਜ਼ਾਰ, ਇੱਕ ਲੱਖ ਸੱਠ ਹਜ਼ਾਰ ਪਲੱਸ ਪਲੱਸ, ਪਟਾਕੇ ਹੀ ਪਟਾਕੇ।
ਦੋ ਲੱਖ ਸੱਠ ਹਜ਼ਾਰ, ਇੱਕ ਲੱਖ ਸੱਠ ਹਜ਼ਾਰ ਪਲੱਸ, ਹਲੇ ਵੀ ਪਲੱਸ ਹੈਗਾ ਹੈਗਾ।
ਸੱਠ ਹਜ਼ਾਰ ਪਲੱਸ, ਹਜ਼ਾਰ ਪਲੱਸ ਸਰਵਿਸ ਦੇ।
ਲੋ ਇਧਰੋਂ, ਹਾਏ ਹਾਏ ਹਾਏ
ਇਹ
ਆਹ ਦੇਖੋ,
ਹਾਏ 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 ਹਾਏ, ਏ ਆ
ਬੰਦ
ਆਹ ਦੇਖੋ ਜੀ ਖੁਸ਼ੀ ਚਾਰ।
ਏ ਆ ਏ
ਤਿੰਨ ਹਜ਼ਾਰ
ਹਾਂ,
ਆ
ਬਈ ਆਹ ਵਾਰ ਜਿਹੜੀ ਮੁੰਡੇ ਨੇ ਡੱਡ ਕੀਤੀ ਹੈ ਜਿਹੜੀ ਤਿੰਨ ਹਜ਼ਾਰ ਆ ਕੁਛ ਕੋਲੀ ਦੇ ਲਈ ਤਾੜੀ ਜ਼ੋਰਦਾਰ।
ਬਾਈ ਤਾਲੀ
ਤਿੰਨ ਹਜ਼ਾਰ ਰੁਪਈਆ ਮੁੰਡੇ ਨੂੰ, ਤਿੰਨ ਹਜ਼ਾਰ ਦੀ ਬਾਲ ਡੈਡ ਕਰਤੀ ਮੁੰਡੇ ਨੇ।
ਤਿੰਨ ਹਜ਼ਾਰ ਦੀ ਬਾਲ ਹੋਈ ਹੈ, ਦੇਖੋ ਲੈ ਟੂ ਲੈ ਭੜਕਾਈ ਆ,
ਲਿਖ ਦੋ, ਕਿਉਂਕਿ ਲੈਨ ਟੂ ਲੈਨ ਭੜਕਾਈ ਵੀ ਭੈੜੀ ਹੈ।
ਭੈੜੀ ਆ ਮੇਰੇ ਲੋ ਸਰਵਿਸ ਤੇ ਜੋ ਕਿ
ਲਓ ਸਰਵਿਸ ਵਾਲੀ ਹੈ ਇਹ ਇੱਥੇ ਆਏ ਹਾਏ ਹਾਏ ਹਾਏ, ਸਿਰਾ ਸਿਰਾ ਲੱਗ ਗਿਆ
ਆਏ ਹਾਏ ਆ ਆ ਵਾਓ ਮੁੰਡਿਆ
ਨਹੀਂ ਰੀਸਾਂ ਤੁਹਾਡੀਆਂ,
ਅੰਕੁਰ।
ਤੇ ਵੱਧ ਖਾਣੇ ਦੀ ਬਲਾਕ ਹੈ।
ਕਹਿੰਦੇ ਮੁੰਡੇ ਕਰਾਉਂਦੇ ਨੇ ਹੱਥ।
ਗੱਲਬਾਤ ਮੇਰੇ ਵੀਰੋ ਸਿਰੀ ਆ
ਤੇ ਆ ਜਿਹੜੇ ਦੋ ਬਲਾਕਰ ਕੁੱਦੇ ਆ ਮੇਰੇ ਵੀਰੋ, ਹਰਦੀਪ ਦੇ ਨਾਲ ਕਹਿੰਦੇ ਵੀ ਨੌਜਵਾਨ ਇੱਕ ਨੰਬਰ ਕਿੱਟ ਚ ਖੇਡਦਾ ਅੰਕੁਰ।
ਆ ਅੰਕੁਰ
ਦੋਵਾਂ ਦਾ ਪੰਜ ਪੰਜ ਸੌ ਲਿਖ ਲਓ ਮੇਰਾ ਵੀ ਇੱਕ ਹਜ਼ਾਰ।
ਲੈ ਵੀ ਬਈਆ, ਪੰਜ ਪੰਜ ਸੌ ਲਿਖ ਲਓ। ਇੱਕੀ ਬਰਾਬਰ ਹੋ ਗਏ ਦਰਸ਼ਕੋ, ਤਾੜੀ ਤਾਂ ਮਾਰੋ
ਤਾੜੀ ਮਾਰੋ।
ਮਾਰੋ।
ਸਚਿਨ।
ਮਾਰੋ ਬਾਈ ਤਾੜੀਆਂ।
ਬਾਈ ਬਾਈ ਕੀ ਮੇਰੇ ਵੀਰੋ ਜਿਆਦੇ ਮੇਰੇ
ਦਿਲ ਖੋਲ ਕੇ ਮਾਰਿਆ ਕਰੋ ਤਾੜੀਆਂ ਯਾਰ, ਕਿਹੜਾ ਕੁਝ ਕੱਸਦਾ ਤੁਹਾਡਾ?
ਗੁੜਗਾਉਂ ਹੋਸਟਲ
ਇਹਦੇ ਪਰ ਰੁਪਈਏ ਨਹੀਂ ਲੱਗਦੇ ਗੇ।
ਟੀਮਾਂ ਦੋਨੋਂ ਬੈਲੈਂਸ ਨੇ, ਸਾਰਾ ਕੁਝ ਚੱਕੀ ਫਿਰਦੇ ਆ।
ਨਹੀਂ ਰੀਸਾਂ।
ਯਜਦਾਇਰ ਮਹਿੰਗੇ ਮਹਿੰਗੇ ਚੱਕੀ ਫਿਰਦੇ ਆ ਮੇਰੇ ਵੀਰੋ, ਮਹਿੰਗੇ ਮਹਿੰਗੇ ਚੱਕੀ ਫਿਰਦੇ ਆ, ਮਹਿੰਗੇ ਹੋਣੀ ਆਏ ਹੋਏ ਆ, ਮਹਿੰਗੇ ਮਹਿੰਗੇ ਚੱਕੀ ਫਿਰਦੇ ਆ ਮੇਰੇ ਵੀਰੋ। ਲੋ ਦੇਖਦੇ ਆ ਸਾਹਮਣੇ
ਆਏ ਹੋਇਆ, ਮਹਿੰਗੇ ਮਹਿੰਗੇ ਛਾਏ ਹੋਇਆ, ਮਹਿੰਗੇ ਮਹਿੰਗੇ ਆਏ ਹੋਇਆ।
ਮਹਿੰਗਾ ਮਹਿੰਗਾ ਕਾਪਾ, ਮਹਿੰਗਾ ਹੀ ਕਾਪਾ, ਨੌ ਲੱਖਾ ਪਿੰਡ, ਲੱਖਾਂ ਦਾ ਨਾਮ, ਦੋ ਲੱਖ ਸੱਠ।
ਇਹ ਰਿਕਾਰਡ ਬਣ ਰਿਹਾ ਮੇਰੇ ਵੀਰੋ ਨੌ ਲੱਖੇ ਦਾ ਵੀ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਬੱਲਿਆ ਰਿਕਾਰਡ ਬੋਲਦੇ ਏ।
ਸਾਡੇ ਹਾਏ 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 ਹਾਏ।
ਆ ਆ ਨੱਚਿਆ।
ਜਿਹੜੀ ਬਾਈ ਇੱਥੇ ਵਾਲੀ ਪਾਵਰ ਹੁੰਦੀ ਆ ਬੰਦੇ ਦੀ, ਇੱਥੇ ਜ਼ੋਰ ਪਰਖਿਆ ਜਾਂਦਾ, ਜ਼ੋਰ ਇੱਥੇ ਜ਼ੋਰ ਪਰਖਿਆ ਜਾਂਦਾ।
ਜਾਂਦਾ ਮੇਰੇ ਵੀਰੋ।
ਇੱਕ ਦੂਜੇ ਨੂੰ ਧੱਕ ਮਾਰਦੇ ਤੇ ਇੱਥੇ ਬਹੁਤ ਫੋਰਸ ਲਾਉਂਦਾ ਇਹ ਬੰਦਾ ਨਗੋਰੇ ਵਾਲਾ ਸਾਹਿਲ। ਆਦੇ ਕੱਪ ਦੇ ਮੇਰੇ ਵੀਰੋ ਮੋਟਰਸਾਈਕਲ ਦੀ ਪੀਪੀ ਇਹ ਵੀ ਵਜਾ ਰਿਹਾ ਨਗੋਰੇ ਵਾਲਾ ਸਾਹਿਲ।
ਹਾਂ ਜਾਂਦੇ ਨੇ ਬਾਲਾਂ ਉੜਦੀਆਂ ਹਵਾ 'ਚ।
ਇਹ ਵੀ ਰੱਖੀ ਫਿਰਦਾ ਆ, ਕੁਛ ਵੀ ਰੱਖੀ ਫਿਰਦਾ ਮੇਰੇ ਵੀਰੋ, ਹਰਦੀਪ ਵੀ ਰੱਖੀ ਫਿਰਦਾ। ਦੂਜੇ ਪਾਸੇ ਕਹਿੰਦੇ ਵੀ ਮੁੰਡੇ ਸੇਖੋਂ ਨੇ ਵੀ ਅੱਖ ਰੱਖੀ ਫਿਰਦੇ ਆ, ਰੋਹਿਤ ਵੀ ਖੇਡਦਾ ਉਹਦੀ।